ਭਗਵਤ ਗੀਤਾ ਦਾ ਪੰਜਵਾਂ ਅਧਿਆਇ। ਪੰਜਵਾਂ ਅਧਿਆਇ। ਅਰਜੁਨ ਬੋਲੇ, ਹੇ ਕ੍ਰਿਸ਼ਨ, ਤੁਸੀਂ ਪਹਿਲਾਂ ਕਰਮਾਂ ਦਾ ਤਿਆਗ ਕਰਨ ਨੂੰ ਕਿਹਾ, ਫਿਰ ਕਰਮ ਕਰਨ ਦੀ ਸਿਫਤ ਕਰਦੇ ਹੋ। ਇਹਨਾਂ ਦੋਨਾਂ ਵਿੱਚੋਂ ਜੋ ਜ਼ਿਆਦਾ ਹਿਤਕਾਰੀ ਹੈ, ਉਹ ਇੱਕ ਗੱਲ ਨਿਸ਼ਚੈ ਕਰਕੇ ਦੱਸੋ। ਸ਼੍ਰੀ ਕ੍ਰਿਸ਼ਨ ਜੀ ਬੋਲੇ, ਕਰਮਾਂ ਦਾ ਤਿਆਗ ਅਤੇ ਕਰਮਾਂ ਨਾਲ ਕਰਨਾ, ਇਹ ਦੋਨੋਂ ਹੀ ਮੁਕਤੀ ਕਰਾ ਦੇਣ ਵਾਲੇ ਹਨ। ਲੇਕਿਨ ਇਹਨਾਂ ਦੋਨਾਂ ਵਿੱਚੋਂ ਕਰਮ ਤਿਆਗ ਨਾਲੋਂ ਕਰਮ ਯੋਗ ਹਿਤਕਾਰੀ ਹੈ। ਜਿਹੜਾ ਕਿਸੇ ਨਾਲ ਈਰਖਾ ਨਹੀਂ ਰੱਖਦਾ, ਨਾ ਕਿਸੇ ਪਦਾਰਥ ਦੀ ਇੱਛਾ ਕਰਦਾ ਹੈ, ਉਹ ਹੀ ਨਿੱਤ ਸੰਨਿਆਸੀ ਹੈ। ਅਜਿਹਾ ਪੁਰਸ਼ ਹੀ ਆਨੰਦਪੂਰਵਕ ਸੰਸਾਰ ਬੰਧਨ ਤੋਂ ਛੁੱਟ ਜਾਂਦਾ ਹੈ। ਸੰਨਿਆਸ ਅਤੇ ਕਰਮ ਯੋਗ ਨੂੰ ਮੂਰਖ ਲੋਕ ਹੀ ਵੱਖ-ਵੱਖ ਕਹਿੰਦੇ ਹਨ, ਪੰਡਤ ਨਹੀਂ ਕਹਿੰਦੇ ਹਨ। ਜਿਹੜਾ ਇਹਨਾਂ ਦੋਨਾਂ ਵਿੱਚੋਂ ਕਿਸੇ ਇੱਕ ਵਿੱਚ ਵੀ ਚੰਗੀ ਤਰ੍ਹਾਂ ਸਥਿਤ ਹੋ ਜਾਂਦਾ ਹੈ, ਉਸ ਨੂੰ ਦੋਨਾਂ ਦਾ ਫਲ ਪ੍ਰਾਪਤ ਹੁੰਦਾ ਹੈ। ਗਿਆਨ ਯੋਗੀਆਂ ਨੂੰ ਜਿਹੜਾ ਸਥਾਨ ਮਿਲਦਾ ਹੈ, ਉਹੀ ਕਰਮ ਯੋਗੀਆਂ ਨੂੰ ਪ੍ਰਾਪਤ ਹੁੰਦਾ ਹੈ। ਗਿਆਨ ਯੋਗ ਅਤੇ ਕਰਮ ਯੋਗ ਇੱਕ ਹੀ ਹਨ। ਅਜਿਹਾ ਵੇਖਦੇ ਹਨ, ਉਹ ਹੀ ਚੰਗੀ ਤਰ੍ਹਾਂ ਵੇਖਣ ਵਾਲੇ ਹਨ। ਹੇ ਮਹਾਬਾਹੋ, ਕਰਮ ਯੋਗ ਤੋਂ ਬਿਨਾਂ ਸੰਨਿਆਸ ਦਾ ਮਿਲਣਾ ਬਹੁਤ ਮੁਸ਼ਕਲ ਹੈ। ਕਰਮ ਕਰਨ ਵਾਲੇ ਮੁਨੀ ਜਨ ਨੂੰ ਬ੍ਰਹਮ ਪ੍ਰਾਪਤ ਹੋਣ ਵਿੱਚ ਦੇਰ ਨਹੀਂ ਲੱਗਦੀ, ਨਹੀਂ ਲੱਗਦੀ, ਨਹੀਂ ਲੱਗਦੀ। ਕਰਮ ਯੋਗ ਸੰਯੁਕਤੀ ਸ਼ੁੱਧ ਅੰਤঃਕਰਨ ਵਾਲਾ, ਮਨ ਅਤੇ ਇੰਦਰੀਆਂ ਨੂੰ ਜਿੱਤਣ ਵਾਲਾ, ਸਾਰੇ ਪ੍ਰਾਣੀਆਂ ਵਿੱਚ ਆਪਣੀ ਆਤਮਾ ਨੂੰ ਵੇਖਣ ਵਾਲਾ ਕਰਮ ਕਰਦਾ ਹੋਇਆ ਵੀ ਕਰਮ ਫਲ ਨਾਲ ਲਿਪਤ ਨਹੀਂ ਹੁੰਦਾ। ਯੋਗ ਮੁਕਤ ਤੱਤਵੇਤਾ ਪੁਰਸ਼ ਵੇਖਦੇ ਹਨ, ਸੁਣਦੇ ਹਨ, ਛੂੰਹਦੇ ਹਨ, ਸੁੰਘਦੇ ਹਨ, ਖਾਂਦੇ ਹਨ, ਚੱਲਦੇ ਹਨ, ਸਾਹ ਲੈਂਦੇ ਹਨ, ਤਾਂ ਵੀ ਮੰਨਦੇ ਹਨ ਕਿ ਮੈਂ ਕੁਝ ਵੀ ਨਹੀਂ ਕਰਦਾ। ਉਹ ਬੋਲਦੇ ਹਨ, ਤਿਆਗਦੇ ਹਨ, ਗ੍ਰਹਿਣ ਕਰਦੇ ਹਨ, ਲੇਕਿਨ ਇਹੋ ਹੀ ਮੰਨਦੇ ਹਨ ਕਿ ਕਿ ਮੈਂ ਕੁਝ ਨਹੀਂ ਕਰਦਾ, ਇਹ ਬੁੱਧੀ ਧਾਰਨ ਕਰਕੇ ਕਰਦੇ ਹਨ ਕਿ ਇੰਦਰੀਆਂ ਹੀ ਆਪਣੇ ਆਪਣੇ ਵਿਸ਼ੇ ਵਿੱਚ ਵਰਤਦੀਆਂ ਹਨ। ਜਿਹੜੀ ਪ੍ਰਾਣੀ ਸਾਰੇ ਹੀ ਬ੍ਰਹਮ ਵਿੱਚ ਅਰਪਣ ਕਰਕੇ ਸੰਗ ਨੂੰ ਛੱਡ ਕੇ ਕਰਮ ਕਰਦਾ ਹੈ, ਉਹ ਪਾਪ ਵਿੱਚ ਲਿਪਤ ਨਹੀਂ ਹੁੰਦਾ, ਜਿਵੇਂ ਕਮਲ ਦੇ ਪੱਤੇ ਉੱਤੇ ਪਾਣੀ ਨਹੀਂ ਠਹਿਰਦਾ। ਯੋਗੀ ਜਨ ਸਰੀਰ ਨਾਲ, ਮਨ ਨਾਲ, ਬੁੱਧੀ ਨਾਲ ਅਤੇ ਇੰਦਰੀਆਂ ਦੇ ਲਗਾਅ ਤੋਂ ਰਹਿਤ ਹੋ ਕੇ ਆਤਮ ਬੁੱਧੀ ਦੇ ਨਿਮਿਤ ਕਰਮ ਕਰਦੇ ਹਨ। ਯੋਗ ਸੰਯੁਕਤ ਪੁਰਸ਼ ਕਰਮ ਵਿੱਚ ਛੱਡ ਕੇ ਮੁਕਤੀ ਰੂਪ ਸ਼ਾਂਤੀ ਦਾ ਲਾਭ ਕਰਦਾ ਹੈ ਅਤੇ ਜਿਹੜਾ ਯੋਗ ਰਹਿਤ ਹੈ, ਉਹ ਕਰਮ ਦੀ ਇੱਛਾ ਦੇ ਬੰਧਨ ਵਿੱਚ ਪੈ ਜਾਂਦਾ ਹੈ। ਸਾਰਿਆਂ ਕਰਮਾਂ ਨੂੰ ਮਨ ਨਾਲ ਛੱਡ ਕੇ ਪ੍ਰਾਣੀ ਇਸ ਨਵੇਂ ਦੁਆਰ ਦੇਹ ਰੂਪੀ ਪੁਰੀ ਵਿੱਚ ਨਾ ਕੁਝ ਕਰਦਾ ਹੈ, ਨਾ ਕਰਾਉਂਦਾ ਹੋਇਆ ਆਨੰਦ ਪੂਰਵਕ ਰਹਿੰਦਾ ਹੈ। ਪਰਮੇਸ਼ਵਰ ਕਿਸੇ ਧਰਮ ਵਿੱਚ ਪ੍ਰਵਿਰਤ ਨਹੀਂ ਕਰਦਾ, ਕਰਮ ਅਤੇ ਕਰਮ ਫਲ ਨੂੰ ਪੈਦਾ ਨਹੀਂ ਕਰਦਾ। ਉਹ ਸਾਰੇ ਪ੍ਰਵਿਰਤ ਦੁਆਰਾ ਹੀ ਹੁੰਦੇ ਰਹਿੰਦੇ ਹਨ। ਪਰਮੇਸ਼ਵਰ ਕਿਸੇ ਦੇ ਪੁੰਨ ਅਤੇ ਪਾਪ ਨੂੰ ਨਹੀਂ ਲੈਂਦਾ। ਗਿਆਨ ਜਿਹੜਾ ਅਗਿਆਨ ਨਾਲ ਢਕਿਆ ਹੋਇਆ ਹੈ, ਉਸ ਦੇ ਨਾਲ ਜੀਵ ਮੋਹ ਨੂੰ ਪ੍ਰਾਪਤ ਹੋ ਜਾਂਦੇ ਹਨ। ਲੇਕਿਨ ਆਤਮ ਗਿਆਨ ਦੇ ਦੁਆਰਾ ਜਿਨ੍ਹਾਂ ਦਾ ਗਿਆਨ ਨਸ਼ਟ ਹੋ ਗਿਆ ਹੈ, ਉਹਨਾਂ ਦਾ ਉਹ ਆਤਮ ਗਿਆਨ ਪਰਮੇਸ਼ਵਰ ਦੇ ਰੂਪ ਨੂੰ ਇਸ ਤਰ੍ਹਾਂ ਭਾਸ਼ਿਤ ਵਰਣਨ ਕਰਦਾ ਹੈ, ਜਿਸ ਤਰ੍ਹਾਂ ਸੂਰਜ ਸਾਰੇ ਸੰਸਾਰ ਨੂੰ ਪ੍ਰਕਾਸ਼ਿਤ ਕਰ ਦਿੰਦਾ ਹੈ, ਉਸੇ ਤਰ੍ਹਾਂ ਪਰਮਾਤਮਾ ਵਿੱਚ ਜਿਸ ਦੀ ਬੁੱਧੀ ਸਥਿਤ ਹੈ, ਉਸੇ ਵਿੱਚ ਹੀ ਮਨ ਲਗਾਉਂਦੇ ਹਨ, ਉਸੇ ਵਿੱਚ ਹੀ ਨਿਸ਼ਠਾ ਰੱਖਦੇ ਹਨ ਅਤੇ ਜਿਹੜੇ ਹਮੇਸ਼ਾ ਉਸ ਦੀ ਧਿਆਨ ਵਿੱਚ ਲੱਗੇ ਹਨ। ਗਿਆਨ ਦੁਆਰਾ ਜਿਨ੍ਹਾਂ ਦੇ ਸਾਰੇ ਪਾਪ ਨਸ਼ਟ ਹੋ ਗਏ ਹਨ, ਉਹ ਇਸ ਸੰਸਾਰ ਵਿੱਚ ਜਨਮਦੇ ਨਹੀਂ। ਵਿੱਦਿਆ ਅਤੇ ਨਿਮਰਤਾ ਨਾਲ ਸੰਪੰਨ ਬ੍ਰਾਹਮਣ ਵਿੱਚ, ਗਾਂ ਵਿੱਚ, ਕੁੱਤੇ ਵਿੱਚ ਅਤੇ ਚੰਡਾਲ ਵਿੱਚ ਪੰਡਤ ਲੋਕ ਦੀ ਦ੍ਰਿਸ਼ਟੀ ਬਾਰੰਬਾਰ ਰਹਿੰਦੀ ਹੈ, ਜਿਨ੍ਹਾਂ ਦੇ ਮਨ ਵਿੱਚ ਇਸ ਤਰ੍ਹਾਂ ਦਾ ਸਮਤਾ ਪੈਦਾ ਹੋ ਗਈ ਹੈ, ਭਾਵ ਜਿਹੜੇ ਸਭ ਨੂੰ ਇੱਕੋ ਜਿਹਾ ਦੇਖਦੇ ਹਨ, ਉਹਨਾਂ ਨੇ ਇਸ ਲੋਕ ਵਿੱਚ ਜਨਮ ਮਰਨ ਰੂਪੀ ਸੰਸਾਰ ਨੂੰ ਜਿੱਤ ਲਿਆ ਹੈ। ਕਿਉਂਕਿ ਬ੍ਰਹਮ ਨਿਰਦੋਸ਼ ਅਤੇ ਸਭ ਜਗ੍ਹਾ ਇੱਕੋ ਜਿਹਾ, ਇਸ ਲਈ ਉਹ ਬ੍ਰਹਮ ਨੂੰ ਪ੍ਰਾਪਤ ਹੋ ਜਾਂਦੇ ਹਨ। ਜਿਹੜੇ ਚੰਗੇ ਪਦਾਰਥ ਨੂੰ ਪਾ ਕੇ ਖੁਸ਼ ਅਤੇ ਮੰਦੇ ਨੂੰ ਪਾ ਕੇ ਨਾਰਾਜ਼ ਨਹੀਂ ਹੁੰਦੇ, ਅਜਿਹੇ ਸਥਿਰ ਬੁੱਧੀ ਵਾਲੇ ਮੋਹ ਰਹਿਤ ਬ੍ਰਹਮਵੇਤਾ ਨੂੰ ਬ੍ਰਹਮ ਵਿੱਚ ਸਥਿਰ ਸਮਝੋ। ਬਾਹਰੀ ਪਦਾਰਥਾਂ ਵਿੱਚ ਜਿਹੜਾ ਚਿੱਤ ਨੂੰ ਮੋਹਿਤ ਨਹੀਂ ਹੋਣ ਦਿੰਦਾ, ਉਹ ਹੀ ਆਤਮ ਸੁਖ ਦਾ ਅਨੁਭਵ ਕਰਦਾ ਹੈ ਅਤੇ ਬ੍ਰਹਮ ਵਿੱਚ ਅੰਤঃਕਰਨ ਨੂੰ ਮਿਲਾ ਕੇ ਅਕਸ਼ੇ ਸੁਖ ਮੁਕਤੀ ਪ੍ਰਾਪਤ ਕਰਦਾ ਹੈ। ਇੰਦਰੀਆਂ ਦੇ ਛੂਹਣ ਨਾਲ ਜਿਹੜੇ ਭੋਗ ਹੁੰਦੇ ਹਨ, ਉਹ ਅਸਲ ਵਿੱਚ ਦੁਖਦਾਈ ਹੁੰਦੇ ਹਨ। ਉਹਨਾਂ ਦਾ ਆਦਿ ਵੀ ਹੈ ਅਤੇ ਅੰਤ ਵੀ ਹੈ। ਹੋ ਕੇ ਕੌਤਿਆਂ ਗਿਆਨੀਆਂ ਲੋਕ ਅਜਿਹੇ ਭੋਗਾਂ ਵਿੱਚ ਲੀਨ ਨਹੀਂ ਹੁੰਦੇ। ਸਰੀਰ ਛੁੱਟਣ ਤੋਂ ਪਹਿਲਾਂ ਜਿਹੜਾ ਮਨੁੱਖ ਕਾਮ ਅਤੇ ਕ੍ਰੋਧ ਦੇ ਵੇਗ ਨੂੰ ਸਹਿਣ ਕਰਨ ਵਿੱਚ ਸਮਰੱਥ ਹੁੰਦਾ ਹੈ, ਉਹ ਹੀ ਜੋਗੀ ਅਤੇ ਸੱਚਾ ਸੁਖੀ ਹੈ। ਜਿਹੜਾ ਯੋਗ ਆਤਮ ਸੁਖ ਨਾਲ ਸੁਖੀ, ਅੰਤਰ ਆਤਮਾ ਦੇ ਆਨੰਦ ਨਾਲ ਆਨੰਦਿਤ ਅਤੇ ਅੰਤਰ ਜੋਤੀ ਨਾਲ ਹੀ ਪ੍ਰਕਾਸ਼ਿਤ ਹੈ, ਉਹ ਬ੍ਰਹਮ ਰੂਪ ਹੋ ਕੇ ਬ੍ਰਹਮ ਨਿਰਵਾਣ ਮੋਖ ਨੂੰ ਪ੍ਰਾਪਤ ਹੁੰਦਾ ਹੈ। ਪਾਪ ਜਿਨ੍ਹਾਂ ਦੇ ਨਸ਼ਟ ਹੋ ਗਏ ਹਨ, ਕੁਬੁੱਧੀ ਦੂਰ ਹੋ ਗਈ ਹੈ, ਮਨ ਨੂੰ ਜਿਨ੍ਹਾਂ ਵੱਸ ਵਿੱਚ ਕਰ ਲਿਆ ਹੈ, ਜੀਵ ਮਾਤਰ ਦਾ ਜਿਹੜੇ ਹਿੱਤ ਚਾਹੁੰਦੇ ਹਨ, ਅਜਿਹੇ ਜੋਗੀ ਨੂੰ ਬ੍ਰਹਮ ਨਿਰਵਾਣ ਪ੍ਰਾਪਤ ਹੁੰਦਾ ਹੈ। ਕਾਮ ਅਤੇ ਕ੍ਰੋਧ ਜਿਨ੍ਹਾਂ ਵਿੱਚ ਨਹੀਂ ਹਨ, ਮਨ ਦੇ ਵੇਗ ਨੂੰ ਜਿਸ ਨੇ ਰੋਕ ਲਿਆ ਹੈ, ਅਜਿਹੇ ਆਤਮ ਗਿਆਨੀ ਜੋਗੀਆਂ ਨੂੰ ਬ੍ਰਹਮ ਨਿਰਵਾਣ ਆਸਾਨੀ ਨਾਲ ਹੀ ਪ੍ਰਾਪਤ ਹੁੰਦਾ ਹੈ। ਬਾਹਰੀ ਪਦਾਰਥਾਂ ਦੇ ਸੰਜੋਗ ਨਾਲੋਂ ਵੱਖ ਰਹਿ ਕੇ, ਦੋਨਾਂ ਪਰਵੱਟਿਆਂ ਦੇ ਵਿਚਕਾਰ ਦ੍ਰਿਸ਼ਟੀ ਲਗਾ ਕੇ, ਨੱਕ ਦੇ ਵਿੱਚ ਚੱਲਣ ਵਾਲੇ ਪ੍ਰਾਣ ਅਤੇ ਅਪਾਨ ਵਾਯੂ ਨੂੰ ਬਾਰੰਬਾਰ ਕੇ, ਇੰਦਰੀਆਂ, ਮਨ ਅਤੇ ਬੁੱਧੀ ਨੂੰ ਵੱਸ ਵਿੱਚ ਕਰਕੇ ਇੱਛਾ ਹੈ, ਕ੍ਰੋਧ ਨੂੰ ਤਿਆਗ ਕੇ ਮੁਕਤੀ ਦੀ ਇੱਛਾ ਕਰਨ ਵਾਲੇ ਜੋਗੀ ਜੀਵਨ ਮੁਕਤੀ ਹਨ, ਜਿਹੜੇ ਮੈਨੂੰ ਸਾਰੇ ਯੱਗਾਂ ਅਤੇ ਤਪਾਂ ਦਾ ਭੋਕਤਾ, ਸਾਰੇ ਲੋਕਾਂ ਦਾ ਸੁਆਮੀ ਅਤੇ ਸਾਰਿਆਂ ਪ੍ਰਾਣੀਆਂ ਦਾ ਮਿੱਤਰ ਜਾਣਦੇ ਹਨ।
ਉਹਨਾਂ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸ੍ਰੀਮਦ ਭਾਗਵਤੀ ਗੀਤਾ ਦਾ ਪੰਜਵਾਂ ਅਧਿਆਇ ਦਾ ਸਮਾਪਤ। ਇਹ ਸੀ ਭਾਗਵਤੀ ਗੀਤਾ ਦਾ ਪੰਜਵਾਂ ਅਧਿਆਇ। ਤੇ ਆਪਣੀ ਕੋਈ ਵੀ ਆਪਾਂ ਪਾਪ ਕਰਦੇ ਹਾਂ, ਗਲਤੀਆਂ ਕਰਦੇ ਹਾਂ, ਤੇ ਆਪਾਂ ਨੂੰ ਮੁਕਤੀ ਦਾ ਦਵਾਰ ਕੋਈ ਨਾ ਕੋਈ ਚੁਣਨਾ ਪੈਂਦਾ ਕਿ ਆਪਾਂ ਆਪਣੇ ਕਿਸੇ ਤਰ੍ਹਾਂ ਦੇ ਜੋ ਪਾਪ ਕੀਤੇ ਨੇ ਤੇ ਆਪਾਂ ਨੂੰ ਉਹਨਾਂ ਤੋਂ ਮੁਕਤੀ ਮਿਲੇ। ਹਾਂਜੀ, ਪੰਜਵੇਂ ਅਧਿਆਇ ਦਾ ਮਹੱਤਵ। ਸ਼੍ਰੀ ਭਗਵਾਨ ਸ਼੍ਰੀ ਬੋਲੇ, ਹੇ ਲਕਸ਼ਮੀ, ਪੰਜਵੇਂ ਅਧਿਆਇ ਦਾ ਮਹਾਤਮ ਸੁਣੋ। ਇੱਕ ਪਿੰਗਲ ਨਾਂ ਦਾ ਬ੍ਰਾਹਮਣ ਆਪਣੇ ਧਰਮ ਤੋਂ ਭ੍ਰਿਸ਼ਟ ਹੋਇਆ। ਉਹ ਕੁਸੰਗ ਵਿੱਚ ਬੈਠਦਾ ਹੈ, ਮੱਛੀ ਮਾਸ ਖਾਂਦਾ ਹੈ, ਮਦਿਰਾ ਪਾਨ ਕਰਦਾ ਹੈ, ਜੂਆ ਖੇਡਦਾ ਹੈ। ਤਾਂ ਉਹ ਬ੍ਰਾਹਮਣ ਨੂੰ ਭਾਈਚਾਰੇ ਵਿੱਚੋਂ ਕੱਢ ਦਿੱਤਾ ਤਾਂ ਉਹ ਕਿਸੇ ਹੋਰ ਸ਼ਹਿਰ ਵਿੱਚ ਚਲਾ ਗਿਆ। ਦੇਵ ਯੋਗ ਕਰਕੇ ਉਹ ਪਿੰਗਲ ਇੱਕ ਰਾਜੇ ਦੇ ਕੋਲ ਨੌਕਰ ਹੋ ਗਿਆ। ਰਾਜਾ ਦੇ ਕੋਲ ਹੋਰ ਲੋਕਾਂ ਦੀਆਂ ਚੁਗਲੀਆਂ ਕਰਦਾ ਰਹਿੰਦਾ। ਜਦੋਂ ਬਹੁਤ ਦਿਨ ਬੀਤੇ ਤਾਂ ਉਹ ਧਨਵਾਨ ਹੋ ਗਿਆ ਤਾਂ ਉਸ ਨੇ ਆਪਣਾ ਵਿਆਹ ਕਰ ਲਿਆ। ਪਰ ਇਸਤਰੀ ਦਰੋਣਾਚਾਰੀ ਆਈ, ਉਸ ਇਸਤਰੀ ਨੂੰ ਮਾਰਦਾ। ਇੱਕ ਦਿਨ ਉਸ ਇਸਤਰੀ ਨੂੰ ਬੜੀ ਮਾਰ ਪਈ। ਉਸ ਇਸਤਰੀ ਨੇ ਦੁਖੀ ਹੋ ਕੇ ਆਪਣੇ ਸੁਆਮੀ ਨੂੰ ਜ਼ਹਿਰ ਦੇ ਦਿੱਤਾ। ਉਹ ਬ੍ਰਾਹਮਣ ਮਰ ਗਿਆ। ਉਸ ਬ੍ਰਾਹਮਣ ਨੇ ਗਿਰਧ ਦਾ ਜਨਮ ਲਿਆ। ਕੁਝ ਸਮੇਂ ਬਾਅਦ ਉਸ ਇਸਤਰੀ ਮਰ ਗਈ। ਉਸ ਨੇ ਤੋਤੇ ਦਾ ਜਨਮ ਲਿਆ ਤਾਂ ਉਹ ਇੱਕ ਤੋਤੇ ਦੀ ਇਸਤਰੀ ਹੋਈ। ਇੱਕ ਦਿਨ ਉਸ ਤੋਤੇ ਕੋਲ ਤੋਤੀ ਨੇ ਪੁੱਛਿਆ, ਹੇ ਤੋਤੇ, ਤੂੰ ਤੋਤੇ ਦਾ ਜਨਮ ਕਿਉਂ ਲਿਆ? ਤਾਂ ਤੋਤੇ ਨੇ ਕਿਹਾ, ਹੇ ਤੋਤੀ, ਮੈਂ ਆਪਣੇ ਪਿਛਲੇ ਜਨਮ ਦਾ ਬਹਾਦਰ ਕਹਿ ਸੁਣਾਉਂਦਾ ਹਾਂ। ਮੈਂ ਪਿਛਲੇ ਜਨਮ ਵਿੱਚ ਬ੍ਰਾਹਮਣ ਸੀ, ਆਪਣੇ ਗੁਰੂ ਦੀ ਆਗਿਆ ਨਹੀਂ ਮੰਨਦਾ ਸੀ। ਮੇਰਾ ਗੁਰੂ ਬਹੁਤ ਵਿਦਵਾਨ ਸੀ। ਉਸ ਦੇ ਕੋਲ ਹੋਰ ਵਿਦਿਆਰਥੀ ਰਹਿੰਦੇ ਸਨ। ਇਸ ਲਈ ਗੁਰੂ ਜੀ ਕਿਸੇ ਹੋਰ ਵਿਦਿਆਰਥੀ ਨੂੰ ਪੜ੍ਹਾਉਂਦਾ, ਮੈਂ ਉਹਨਾਂ ਦੀ ਗੱਲ ਵਿੱਚ ਬੋਲ ਪੈਂਦਾ। ਕਈ ਵਾਰ ਰੋਕਿਆ, ਪਰ ਮੈਂ ਨਹੀਂ ਮੰਨਿਆ। ਮੈਨੂੰ ਗੁਰੂ ਜੀ ਨੇ ਸਰਾਪ ਦਿੱਤਾ ਅਤੇ ਕਿਹਾ, ਜਾ, ਤੂੰ ਤੋਤੇ ਦਾ ਜਨਮ ਲਵੇਂਗਾ। ਇਸੇ ਕਾਰਨ ਤੋਤੇ ਦਾ ਜਨਮ ਲਿਆ। ਹੁਣ ਤੂੰ ਕਹਿ ਕਿ ਕਿਹੜੇ ਕਾਰਨ ਨਾਲ ਤੂੰ ਤੋਤੀ ਹੋਈ? ਉਸ ਨੇ ਕਿਹਾ, ਮੈਂ ਪਿਛਲੇ ਜਨਮ ਵਿੱਚ ਬ੍ਰਾਹਮਣੀ ਸੀ। ਜਦੋਂ ਵਿਆਹੀ ਗਈ ਤਾਂ ਸੁਆਮੀ ਦੀ ਆਗਿਆ ਨਹੀਂ ਮੰਨਦੀ ਸੀ। ਸੁਆਮੀ ਨੇ ਮੈਨੂੰ ਮਾਰਿਆ। ਇੱਕ ਦਿਨ ਮੈਂ ਸੁਆਮੀ ਨੂੰ ਜ਼ਹਿਰ ਦੇ ਦਿੱਤਾ।
ਉਹ ਮਰ ਗਿਆ। ਜਦੋਂ ਦੇਹ ਛੁੱਟੀ ਤਾਂ ਨਰਕ ਵਿੱਚ ਮੈਨੂੰ ਸੁੱਟਿਆ। ਕਈ ਨਰਕ ਭੁਗਤ ਕੇ ਹੁਣ ਮੇਰਾ ਤੋਤੀ ਦਾ ਜਨਮ ਹੋਇਆ। ਤੋਤੇ ਨੇ ਸੁਣ ਕੇ ਕਿਹਾ ਕਿ ਤੂੰ ਬੁਰੀ ਹੈਂ, ਜਿਸ ਨੇ ਸੁਆਮੀ ਨੂੰ ਜ਼ਹਿਰ ਦੇ ਦਿੱਤਾ। ਤੋਤੀ ਨੇ ਕਿਹਾ, ਨਰਕਾਂ ਦੇ ਦੁੱਖ ਵੀ ਤਾਂ ਮੈਂ ਹੀ ਸਹੇ ਹਨ। ਹੁਣ ਤੋਂ ਮੈਂ ਤੈਨੂੰ ਸੁਆਮੀ ਮੰਨਦੀ ਹਾਂ। ਇੱਕ ਦਿਨ ਉਹ ਤੋਤੀ ਜੰਗਲ ਵਿੱਚ ਬੈਠੀ ਸੀ। ਉਹ ਗਿੱਧੜ ਆਇਆ। ਤੋਤੀ ਨੂੰ ਉਸ ਗਿੱਧੜ ਨੇ ਪਛਾਣਿਆ। ਉਹ ਗਿੱਧੜ ਤੋਤੀ ਨੂੰ ਮਾਰਨ ਚੱਲਿਆ। ਅੱਗੇ ਤੋਤੀ, ਪਿੱਛੇ ਗਿੱਧੜ। ਜਾਂਦਿਆਂ ਜਾਂਦਿਆਂ ਤੋਤੀ ਇੱਕ ਸ਼ਮਸ਼ਾਨ ਭੂਮੀ 'ਤੇ ਥੱਕ ਕੇ ਡਿੱਗ ਪਈ। ਉੱਥੇ ਇੱਕ ਸਾਧੂ ਦਾ ਦਾਹ ਹੋਇਆ ਸੀ। ਸਾਧੂ ਦੀ ਖੋਪੜੀ ਮੀਂਹ ਦੇ ਪਾਣੀ ਨਾਲ ਭਰੀ ਹੋਈ ਸੀ। ਉਹ ਉਸ ਵਿੱਚ ਡਿੱਗੀ। ਇੰਨੇ ਵਿੱਚ ਗਿੱਧੜ ਆਇਆ ਅਤੇ ਤੋਤੀ ਨੂੰ ਮਾਰਨ ਲੱਗਾ। ਉਸ ਖੋਪੜੀ ਦੇ ਪਾਣੀ ਨਾਲ ਉਸ ਦੀ ਦੇਹ ਧੋਤੀ ਗਈ ਤੇ ਆਪਸ ਵਿੱਚ ਲੜਦੇ ਲੜਦੇ ਮਰ ਗਏ ਅਤੇ ਨੀਚ ਦੇਹ ਤੋਂ ਛੁੱਟ ਕੇ ਦੇਵ ਦੇਹ ਪ੍ਰਾਪਤ ਕੀਤੀ। ਵਿਮਾਨ ਆਏ ਅਤੇ ਉਹਨਾਂ 'ਤੇ ਬੈਠ ਕੇ ਬੈਕੁੰਠ ਨੂੰ ਗਏ। ਉਹ ਖੋਪੜੀ ਇੱਕ ਸਾਧੂ ਦੀ ਸੀ, ਜਿਹੜਾ ਗੀਤਾ ਜੀ ਪੰਜਵੇਂ ਅਧਿਆਇ ਦਾ ਪਾਠ ਕਰਦਾ ਸੀ। ਉਹ ਪਰਮ ਪਵਿੱਤਰ ਸੀ। ਉਸ ਦੇ ਜਲ ਨਾਲ ਦੋਨੋਂ ਪਵਿੱਤਰ ਹੋ ਗਏ। ਜਿਹੜੇ ਪ੍ਰਾਣੀ ਸ਼੍ਰੀ ਗੰਗਾ ਜੀ ਇਸ਼ਨਾਨ ਕਰਕੇ ਸ਼੍ਰੀ ਗੀਤਾ ਜੀ ਦਾ ਪਾਠ ਕਰਦੇ ਹਨ, ਉਹ ਬੈਕੁੰਠ ਨੂੰ ਜਾਂਦੇ ਹਨ। ਇਹ ਸੀ ਜੀ ਮਹਾਤਮਾ ਫਲ ਪੰਜਵੇਂ ਅਧਿਆਇ ਦਾ। ਹਾਂਜੀ, ਅੱਜ ਦਾ ਇੱਕ ਹੀ ਅਧਿਆਇ ਕਰਨ ਲੱਗੇ ਹਾਂ ਤੇ ਡੇਲੀ ਦਾ ਆਪਾਂ ਇੱਕ ਹੀ ਅਧਿਆਇ ਕਰਦੇ ਹਾਂ ਤੇ ਗੀਤਾ ਦਾ ਪਾਠ ਸ਼ੁਰੂ ਕੀਤਾ ਹੋਇਆ ਹੈ। ਹਾਂਜੀ, ਧੰਨਵਾਦ ਜੀ।